ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜਾਂ ਗੱਭਣਾਂ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਚੰਗੇ ਰਿਕਾਰਡ ਵਾਲੀਆਂ ਤੇ ਚੰਗੇ ਪਿੱਠ ਪੁੜੇ ਵਾਲੀਆਂ ਵਾ। ਦੋਵੇਂ ਤੋਕੜਾਂ ਗੱਭਣਾਂ ਚੈੱਕ ਪਾਸ ਆ। ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ। ਜਿਹੜੀਆਂ ਗੱਭਣਾਂ ਵਾ ਆਪਣੇ ਜਾ ਕੇ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾ ਭਾਈ ਡਿਪਟੀ ਏ, ਪਿੰਡ ਚੱਕ ਮਿਸ਼ੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ ਹਾਂਜੀ।
ਇਹ ਦੋਵੇਂ ਤੋਕੜਾਂ ਗੱਭਣਾਂ ਜੀ?
ਦੋਵੇਂ ਭਾਜੀ ਤੋਕੜਾਂ ਗੱਭਣਾਂ ਜੀ। ਆਹ ਝੋਟੀ ਇਹ ਹੁਣੇ ਆਈ ਜੀ।
ਅੱਛਾ ਅੱਛਾ,
ਹਾਂਜੀ ਹਾਂਜੀ। ਇਹ ਤੇਲ ਤੂਲ ਲਾਇਆ ਇਹਨੂੰ ਲਾ ਕੇ।
ਠੀਕ ਹੈ।
ਇਹ ਤੋਂ ਕਰ ਲਈਏ ਸ਼ੁਰੂਆਤ, ਇਹੋ ਵਿਖਾ ਲਈਏ।
ਪਹਿਲਾਂ ਇਹ ਵਿਖਾ ਦਈਏ ਫਿਰ। ਬਾਕੀ ਇਹ ਆ ਵੀ ਚਲੋ ਕੱਦ ਕਾਠ ਪਿੱਠ ਪੁੜੇ ਦੀਆਂ ਦੋਵੇਂ ਚੰਗੀਆਂ ਵਾ।
ਮੈਂ ਨਾ ਭਾਜੀ ਝੋਟੀ ਝੋਟੀ ਆ ਤੇ ਝੋਟੀ ਝੋਟੀ ਆ, ਵੇਖੋ ਕਿਦਾਂ ਦੀ ਆ।
ਹਾਂਜੀ, ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ ਭਾਜੀ ਇਹ ਪੂਰੇ ਇਹਨੂੰ 14 ਤਰੀਕ ਨੂੰ, ਆਹ 14 ਤਰੀਕ ਆਉਣੀ ਨਾ ਅੱਜ ਪਹਿਲੀ ਜੀ, ਪੂਰੇ 6 ਮਹੀਨੇ ਪੂਰੇ ਹੋਣੇ ਜੀ।
ਹਾਂਜੀ। ਅੱਛਾ
ਹਾਂਜੀ ਹਾਂਜੀ। ਤੇ 4 ਕਿਲੋ ਦੁੱਧ ਦਿੰਦੀ ਜੀ।
ਅੱਛਾ,
ਘਰ ਵਾਲੇ 5 ਕਿਲੋ ਆਂਦੇ, ਅਸੀਂ ਸਵੇਰੇ 2 ਕਿਲੋ ਚੋ ਕੇ ਤੇ ਲੈ ਆਂਦੀ ਆ। ਥਣ ਥੁਣਾ ਓਕੇ, ਅਗਲੇ ਨਾਲ ਅਗਲਾ ਬਰਾਬਰ, ਉਹ ਮਗਰਲਾ ਨਾਲ ਮਗਰਲਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਦੂਜੇ ਸੂਏ ਵਰਗੀ ਝੋਟੀ ਸੂਣੀ, ਪਹਿਲੇ ਸੂਏ ਘਰ ਵਾਲਿਆਂ ਦੇ ਵੀ 15-16 ਕਿਲੋ ਇਹਨੇ ਦੁੱਧ ਦਿੱਤਾ ਹੈ।
ਅੱਛਾ,
ਹਾਂਜੀ, ਕਿਸੇ ਵੇਲੇ ਭਾਜੀ ਤੁਹਾਨੂੰ ਪਤਾ ਡੰਗਰ ਲੇਟ ਬਣਦਾ।
ਹਾਂਜੀ ਹਾਂਜੀ,
ਹਾਂ, ਜਾਤ ਪਾਤ ਵਾਲੀ ਝੋਟੀ ਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ। ਬਾਕੀ ਅਕਸਰ ਡੇਅਰੀਆਂ 'ਚ ਵੀ ਜਿਸ ਤਰ੍ਹਾਂ ਕਈ ਵਾਰੀ ਕਈ ਵੀਰਾਂ ਨੇ ਸੂਆ ਲੰਮਾ ਲੈਣਾ ਹੁੰਦਾ, ਫਿਰ ਉਹ ਕਈ ਵਾਰੀ ਟੀਕਾ ਲੇਟ ਭਰਾਉਂਦੇ ਆ।
ਲਈ ਭਾਜੀ ਘਰੋਂ ਹੀ ਆਪਾਂ, ਹਾਂ ਘਰੋਂ ਲਈ ਆ ਤੇ ਝੋਟੀ ਚੰਗੀ ਆ ਬਾਕੀ।
ਅੱਛਾ, ਘਰੋਂ ਲਈ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਵੇਖੋ ਝੋਟੀ ਕਿੱਦਾਂ ਦੀ, ਜੱਤ ਜੂਤ ਵਾਲੀ ਝੋਟੀ ਆ। ਆਜਾ।
ਬਾਕੀ ਭਾਰੀ ਆ ਝੋਟੀ ਪੂਰੀ ਜਿਹੜੀ ਆ, ਨਿੱਗਰ ਆ, ਸਾਂਭਣ ਵਾਲੀ ਆ ਜਿਹੜੀ। ਬਾਕੀ ਘਰੇ ਬੱਝੀ ਵੀ ਸੋਹਣੀ ਲੱਗੂਗੀ। ਥੱਲਿਆਂ ਵੀ ਇਹਨੇ ਫਿਕਸ ਜਿਹਾ ਬਹਾਨਾ ਤਿਆਰ ਕਰਨਾ ਵਾ। ਆਹ ਦੇਖ ਸਕਦੇ ਜੀ, ਜਿੱਦਣ ਤਿਆਰ ਹੋਈ ਤੇ ਥੱਲਿਆਂ ਚੰਗੀ ਤਿਆਰ ਹੋਊਗੀ।
ਹੁਣ ਭਾਜੀ ਆਪਾਂ 2 ਕਿਲੋ ਦੁੱਧ ਸਵੇਰੇ ਚੋ ਕੇ ਤੇ ਲੈ ਆਂਦੀ ਜੀ।
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ।
ਹਾਂਜੀ ਹਾਂਜੀ।
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਹਾਂਜੀ ਹਾਂਜੀ। ਦੁੱਧ ਵਾਲੀ ਭਾਜੀ ਝੋਟੀ, ਉਹ ਆਂਦੇ ਵੀ 16 ਕਿਲੋ ਵੀ ਦੁੱਧ ਚੋਇਆ ਜੀ।
ਅੱਛਾ,
ਹਾਂਜੀ ਜੀ। ਚੰਗੀ ਝੋਟੀ ਜਾਤ ਵਾਲੀ ਆ, ਚੰਗੀ ਨਿਚੋੜ ਕੇ ਤੇ ਫੇਰ ਝੋਟੀ ਗਾਂਹ ਕਿਤੇ ਬਣਾਈ ਉਹਨਾਂ ਕੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਪੋਲੀ ਚੋਣੀ।
ਠੀਕ ਹੈ,
ਹੁਣ ਭਾਜੀ 5 ਕਿਲੋ ਦੁੱਧ ਅਸੀਂ 4 ਕਿਲੋ ਨਾਲ ਦਵਾਂਗੇ। ਹੁਣ ਸਵੇਰੇ ਚੋ ਕੇ ਥਣ ਪਾਸ ਕਰਕੇ ਤੇ ਲੈ ਆਂਦੀ ਜੀ।
ਠੀਕ ਹੈ ਜੀ।
ਐ ਭਾਜੀ 2 ਕਿਲੋ ਓਲੇ ਤੇ 2 ਕਿਲੋ ਓਲੇ ਕੋਈ ਚੋ ਭਾਵੇਂ ਤਸੱਲੀ ਕਰ ਲੈ ਦੋ ਡੰਗ ਸਾਡੇ।
ਅੱਛਾ ਜੀ,
ਇਹ ਨਹੀਂ ਗੱਲ 2 ਕਿਲੋ ਕਿਹਾ ਸਾਰਾ ਹੀ 2 ਕਿਲੋ ਆ, 2 ਕਿਲੋ ਇੱਕ ਡੰਗ ਦਾ ਦੁੱਧ ਹੈਗਾ ਜੀ।
ਤੇ ਮੁੱਲ ਫਿਰ ਇਹਦਾ ਹੁਣ?
ਮੁੱਲ ਭਾਜੀ ਝੋਟੀ ਦੇ ਭਾਵੇਂ ਵੇਚਣ ਨੂੰ ਤੇ ਭਾਵੇਂ 70 72 ਦੀ ਵੇਚ ਦਈਏ, ਪਰ 70 ਦੇ ਵਿੱਚ ਤਿੰਨ ਛੱਡ ਦਈਏ, ਬਸ 67 ਦੀ ਦੇਣੀ ਜੀ।
ਹਾਂਜੀ, ਹੋਰ ਕਰ ਦਈਏ ਮਨ 65 ਦੀ ਦੇ ਦਈਏ।
ਹੋਰ ਕਿੰਨਾ ਕਰਨਾ ਜੀ? 1000 ਹੋਰ ਕਰ ਦਾਂਗੇ, 64 ਦੀ ਦੇ ਦਾਂਗੇ।
ਅੱਛਾ, 64,000 ਦੀ ਜਿਹੜੀ ਕਹਿੰਦੇ ਦੇ ਦਾਂਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਵੀ ਚੈੱਕ ਪਾਸ ਜੇ, ਇਹ ਵੀ ਚੈੱਕ ਪਾਸ ਆ।
ਇਹ ਵੀ ਚੈੱਕ ਪਾਸ ਜੀ।
ਤੇ
ਚੈੱਕ ਦੀ ਭਾਜੀ ਸਾਡੀ 3-4 ਦਿਨਾਂ ਦੀ ਗਾਰੰਟੀ ਸਰ, ਕੋਈ ਜਾ ਕੇ ਆਪਣੀਆਂ ਕਰਾ ਲੇ।
ਅੱਛਾ, 3-4 ਦਿਨ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ ਹਨਾ।
ਹਾਂਜੀ ਹਾਂਜੀ, ਮੁੜ ਕੇ ਐਵੇਂ ਪਤਾ ਕੀ ਗੱਲ, ਕਿਸੇ ਨੂੰ ਮਾੜਾ ਕਹਿਣਾ ਫਿਰ ਮਾੜੀ ਗੱਲ ਕਿ ਨਹੀਂ।
ਹਾਂਜੀ ਹਾਂਜੀ।
ਇਹ ਵੇਖੋ ਝੋਟੀ ਸੱਜਣਾ ਵਰਗੀ ਕਿ ਨਹੀਂ ਭਾਜੀ, ਵੇਖੋ।
ਬਾਕੀ ਥੱਲਿਓਂ ਚੰਗੀ ਹੈ ਵੀ, ਇਹਦੇ ਵੀ ਦੁੱਧ ਵਾਲੀ ਨਿਸ਼ਾਨੀਆਂ ਚਲੋ ਚੰਗੀਆਂ ਵਾ।
ਬਾਕੀ ਭਾਜੀ ਕਿਤੇ 2-2.5 ਮਹੀਨੇ ਚੈੱਕ ਪਾਸ ਨਹੀਂ ਜੇ, 6.5 ਮਹੀਨੇ ਝੋਟੀ ਚੈੱਕ ਪਾਸ ਆ।
ਅੱਛਾ ਅੱਛਾ,
ਹਾਂਜੀ, ਤੇ 6 ਕਿਲੋ ਝੋਟੀ ਕੋ ਦੁੱਧ ਆ। ਤੇ ਵੇਖੋ ਝੋਟੀ ਦਾ ਪਿੱਠ ਪੁੜਾ ਕਿੱਡਾ ਲੱਗਾ।
ਠੀਕ ਆ। ਠੀਕ ਆ, ਥੱਲਿਓਂ ਚੰਗੀ ਆ, ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਭਰੂਗੀ।
ਹਾਂਜੀ ਹਾਂਜੀ, ਚੋਣ ਵੀ ਬੜੀ ਤੀਜੇ ਸੂਏ ਸੂਣੀ ਜੇ
ਤੇ ਆ ਥਣ ਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਭਾਜੀ, 14 ਕਿਲੋ ਘਰ ਵਾਲੇ ਆਂਦੇ ਆ, 14 ਕਿਲੋ ਦੁੱਧ ਦਿੱਤਾ ਇਹਨੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੋਰ ਦਈਏ।
ਲਿਆਓ ਫਿਰ ਤੋਰੋ।
ਵੇਖੋ ਸੱਜਣਾ ਨੂੰ ਕੱਢ ਦੇ ਜੀ।
ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਉਸ ਤਰ੍ਹਾਂ ਫੱਬਦੀ ਆ ਚਲੋ।
6 6.5 ਕਿਲੋ ਦੁੱਧ ਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀ ਮੁੱਲ ਭਾਜੀ ਭਾਵੇਂ 70 72 ਕਰ ਲਈਏ, ਇਹਦਾ ਭਾਜੀ ਤਿੰਨ ਛੱਡ ਦਈਏ 70 ਚ, ਪੂਰੇ 65 ਦੀ ਦੇ ਦਾਂਗੇ ਭਾਜੀ, ਬਰਾਬਰ ਹੀ ਦੇ ਦਾਂਗੇ, ਜਿਹੜੀ ਮਰਜ਼ੀ ਕੋ ਲੈ ਜੀ ਫਿਰ।
ਹਾਂਜੀ, 65 ਦੀ ਦੇ ਦਈਏ ਵੀ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਥੋੜੀ ਬਹੁਤ।
ਜੋੜਾ ਇੱਕ ਪੰਜੀ ਦਾ।
ਅੱਛਾ, ਜੋੜਾ ਇੱਕ ਪੰਜੀ ਦਾ।
ਹਾਂਜੀ, ਸਾਢੇ ਬਾਹਠ ਬਾਹਠ ਦੇ ਹਿਸਾਬ ਨਾਲ ਬਣਦੀ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੂਰੇ 62 62 ਦੇ ਹਿਸਾਬ ਨਾਲ ਭਾਜੀ, ਜਿਹੜੀ ਮਰਜ਼ੀ ਕੋ ਲੈ ਜੀ, 62 62 ਦੇ ਹਿਸਾਬ ਨਾਲ ਜਿਹੜੀ ਮਰਜ਼ੀ ਕੋ ਲੈ ਜੀ।
ਅੱਛਾ, 62 62 ਤੇ ਸਾਨ ਜਿਹੜੀ ਕੋਈ ਮਰਜ਼ੀ ਲੈ ਜਾ।
ਹਾਂਜੀ, ਜੇ ਜੋੜਾ ਖੜੂ ਤੇ।
ਅੱਛਾ, ਠੀਕ, ਫਿਰ ਤੇ ਜੋੜੇ 'ਚ ਤੇ ਜਿਹੜੀ ਮਰਜ਼ੀ ਵਾਲੀ ਤੇ ਗੱਲ ਹੀ ਨਹੀਂ ਰਹਿ ਜਾਣੀ ਫਿਰ।
ਹਾਂਜੀ ਹਾਂਜੀ। ਹਾਂ ਹਾਂ, ਨਹੀਂ ਜਿਹੜੀ ਮਰਜ਼ੀ ਵਾਲੀ ਗੱਲ ਰਹਿਣ ਦਈਏ ਫਿਰ, ਆਹ ਝੋਟੀ ਚਲੋ 2000 ਵੱਧ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ ਲਾਂਗੇ, ਬਾਕੀ ਕੋਈ ਫੋਨ ਲਾਵੇ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ ਇੱਕ ਵਾਰੀ, ਤੇ ਆਪੇ ਛੋਟ ਛਾੜ ਮੌਕੇ ਤੇ ਹੋ ਜਾਊਗੀ, ਸੌਦਾ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਇਹਨਾਂ ਦਾ ਮੁੱਲ ਨਹੀਂ ਜੇ, ਮੁੱਲ ਤੇ ਅਸੀਂ ਨਿੱਕੇ ਨਿੱਕੇ ਕੀਤੇ ਜੀ, ਕੋਈ ਮੁੱਲ ਨਹੀਂ ਕੀਤਾ ਲੈਣ ਦੇਣ ਵਾਲਾ, ਥੋੜਾ ਬਹੁਤਾ ਕੋਈ ਛੋੜ ਛੱਪੇ ਵਾਲਾ ਫਰਕ ਪੈ ਗਿਆ ਜੀ ਬਸ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਇਹ ਆ ਵੀ ਕੋਈ ਵੀਰ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਚ ਚਾਖ ਕੇ ਥਣ ਪਾਸ ਕਰਕੇ ਖੜੇ ਜੀ।